ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਮਾਂ ਦਾ ਵਿਛੋੜਾ, ਜਿਸ ਨੂੰ ਲਿਖਿਆ ਹੈ ਸਤਵਿੰਦਰ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਇਹ ਗੱਲ ਉੱਨੀ ਸੌ ਸਤਾਹਠ ਦੀ ਹੈ। ਜੋਗਿੰਦਰ ਕੌਰ ਦੇ ਤਿੰਨ ਪੁੱਤਰ ਸੀ। ਪਤੀ ਦੇ ਸਾਥ ਛੱਡ ਜਾਣ ਤੋਂ ਬਾਅਦ ਜੋਗਿੰਦਰ ਕੌਰ ਨੇ ਬੱਚੇ ਬਹੁਤ ਮੁਸ਼ਕਲ ਨਾਲ ਪਾਲੇ। ਇੱਕ ਔਰਤ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਜਦ ਪਤੀ ਤੁਰ ਜਾਂਦਾ ਹੈ। ਸਰੀਕੇ ਵਿੱਚ ਚੰਗੀ ਹੁੰਦੇ ਹੋਏ ਵੀ ਬਹੁਤ ਤਾਨੇ ਮਿਹਣੇ ਸੁਣਨੇ ਪੈਂਦੇ ਨੇ। ਜੋਗਿੰਦਰ ਕੌਰ ਨੇ ਇਹਨਾਂ ਸਭ ਮੁਸ਼ਕਲਾਂ ਦਾ ਸਾਹਮਣਾ ਬਹੁਤ ਦਲੇਰੀ ਨਾਲ ਕਰ ਆਪਣੇ ਤਿੰਨੇ ਬੱਚੇ ਪਾਲੇ ਤੇ ਆਪਣੀ ਇੱਜ਼ਤ ਬਣਾ ਆਪਣੇ ਸਹੁਰੇ ਘਰ ਬੈਠੀ ਰਹੀ। ਬਹੁਤ ਮੁਸ਼ਕਲ ਹੁੰਦਾ ਹੈ ਪਤੀ ਤੋਂ ਬਾਅਦ ਸਹੁਰੇ ਘਰ ਵਸਣਾ, ਕਿਉਂਕਿ ਪਤੀ ਦੇ ਜਿਉਂਦੇ ਜੀ ਹੀ ਸਹੁਰੇ ਘਰ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਔਰਤ ਨੂੰ। ਪਰ ਜੋਗਿੰਦਰ ਕੌਰ ਨੇ ਸਭ ਮੁਸ਼ਕਲਾਂ ਦਾ ਸਾਹਮਣਾ ਕਰਕੇ ਆਪਣੀ ਜ਼ਿੰਦਗੀ ਆਪਣੇ ਬੱਚਿਆਂ ਦੇ ਨਾਮ ਕਰਤੀ। ਵੱਡਾ ਪੁੱਤ ਹੁਣ ਜਵਾਨ ਹੋ ਨਾਲ ਮਾਂ ਦੇ ਹੱਥ ਵਟਾਉਣ ਲੱਗਾ। ਸਭ ਤੋਂ ਨਿੱਕਾ ਸੁੱਖਾ ਤੇਰਾਂ ਸਾਲ ਦਾ ਸੀ, ਵੱਡਾ ਕੁਲਵਿੰਦਰ ਵੀਹ ਸਾਲ ਦਾ ਸੀ ਤੇ ਵਿਚਕਾਰਲਾ ਸੋਲਾਂ ਸਾਲ ਦਾ। ਵਿਚਕਾਰਲਾ ਪੁੱਤ ਬਹੁਤ ਜ਼ਿਆਦਾ ਸੋਹਣਾ ਸੀ, ਪਰ ਉਹ ਮੁੰਡਿਆਂ ਨਾਲ ਰਲ ਗਿਆ ਜੋ ਉਸ ਟਾਈਮ ਸਿੰਘਾਂ ਜਾਂ ਭਾਊਆਂ ਦੇ ਨਾਲ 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 ਵੀ ਜਾਣੇ ਜਾਂਦੇ ਸੀ। ਸਾਰਾ ਪਿੰਡ ਉਸ ਤੋਂ ਡਰਦਾ ਸੀ। ਇੰਨਾ ਸੋਹਣਾ ਸੀ ਕਿ ਕੁੜੀਆਂ ਉਸ ਤੇ ਮਰਦੀਆਂ ਸੀ। ਜਵਾਨੀ ਵਿੱਚ ਪੁੱਤ ਮੌਤ ਦੇ ਲੜ ਨਾ ਲੱਗ ਜਾਵੇ, ਮਾਂ ਡਰਦੀ ਸੀ ਤੇ ਪੁੱਤ ਨੂੰ ਬੋਲਦੀ ਕਿ ਪੁੱਤ, ਤੇਰਾ ਪਿਓ ਸਿਰ ਤੇ ਨਹੀਂ ਹੈ, ਤੂੰ ਆਹ ਕੰਮ ਛੱਡ ਦੇ। ਪਰ ਜਵਾਨੀ ਦਾ ਜੋਸ਼ ਸੀ, ਉਹ ਕਿੱਥੇ ਮੰਨਦਾ ਸੀ। ਇੱਕ ਦਿਨ ਐਸਾ ਆਇਆ, ਵੀਹ ਸਾਲ ਦਾ ਹੋਇਆ ਹੀ ਸੀ ਕਿ ਪੁਲਿਸ ਦੇ ਹੱਥ ਲੱਗ ਗਿਆ। ਪੁਲਿਸ ਨੇ ਇੰਨੀ ਭਿਆਨਕ ਮੌਤ ਦਿੱਤੀ ਕਿ ਜਿਸ ਨੇ ਸੁਣਿਆ ਉੱਚੀ ਉੱਚੀ ਰੋਣ ਲੱਗ ਜਾਂਦੇ। ਸਾਰਾ ਪਿੰਡ ਡਰਦਾ ਸੀ ਤਾਂ ਪਿਆਰ ਵੀ ਬਹੁਤ ਕਰਦਾ ਸੀ ਉਸ ਨਾਲ, ਕਿਉਂ ਕਿ ਅੱਜ ਤੱਕ ਉਹਨੇ ਕਦੀ ਕੋਈ ਮਾੜੀ ਨਹੀਂ ਸੀ ਕੀਤੀ। ਦੋਵਾਂ ਕੰਨਾਂ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ। ਮਾਂ ਜੋਗਿੰਦਰ ਕੌਰ ਨੂੰ ਜਦੋਂ ਪਤਾ ਲੱਗਾ ਤਾਂ ਉਹ ਥਾਂ ਤੇ ਢੇਰੀ ਹੋ ਗਈ। ਕਾਫੀ ਟਾਈਮ ਬਾਅਦ ਸੁਰਤ ਆਈ। ਰੋ ਰੋ ਬੁਰਾ ਹਾਲ ਸਾਰੇ ਟੱਬਰ ਦਾ। ਕਿਸੇ ਨੂੰ ਕੁਝ ਸੁੱਝ ਨਹੀਂ ਸੀ ਰਿਹਾ ਵੀ ਆਹ ਕੀ ਬੀਤ ਗਿਆ। ਪਰ ਹੁਣ ਹੋਣੀ ਨੂੰ ਕੌਣ ਟਾਲ ਸਕਦਾ ਸੀ? ਰੱਬ ਦਾ ਭਾਣਾ ਮੰਨਣਾ ਪੈਣਾ ਸੀ। ਦਿਨ ਬੀਤਦੇ ਗਏ, ਹੌਲੀ ਹੌਲੀ ਮਾਂ ਜੋਗਿੰਦਰ ਕੌਰ ਆਪਣੇ ਆਪ ਨੂੰ ਸੰਭਾਲਣ ਲੱਗੀ। ਪੁੱਤਰ ਵੀ ਖਿਆਲ ਰੱਖਦੇ ਮਾਂ ਦਾ। ਗੱਭਰੂ ਪੁੱਤ ਜਿਸ ਮਾਂ ਨੇ ਇੰਨੀਆਂ ਮੁਸ਼ਕਲਾਂ ਨਾਲ ਪਾਲ ਕੇ ਵੱਡੇ ਕੀਤੇ ਹੋਣ ਤੇ ਹੱਥੀਂ ਤੋਰਨੇ ਪੈ ਜਾਣ, ਕੀ ਬੀਤਦੀ ਹੈ ਮਾਂ ਤੇ, ਉਹ ਸਿਰਫ ਮਾਂ ਹੀ ਜਾਣਦੀ ਹੈ।
ਇੱਕ ਦੋ ਸਾਲ ਬੀਤ ਗਏ। ਨਿੱਕਾ ਸਤਾਰਾਂ ਸਾਲ ਦਾ ਹੋਇਆ, ਵੱਡਾ ਪੁੱਤ ਪੱਚੀ ਛੱਬੀ ਸਾਲ ਦਾ ਹੋ ਗਿਆ। ਮਾਂ ਜੋਗਿੰਦਰ ਕੌਰ ਨੇ ਆਪਣੇ ਵੱਡੇ ਪੁੱਤ ਪਲਵਿੰਦਰ ਦਾ ਵਿਆਹ ਕਰਤਾ। ਘਰ ਵਿੱਚ ਖੁਸ਼ੀਆਂ ਆਈਆਂ। ਰਾਜਵਿੰਦਰ ਬਹੁਤ ਸੋਹਣੀ ਨੂੰਹ ਵਿਆਹ ਕੇ ਲਿਆਈ ਸੀ। ਰਾਜਵਿੰਦਰ ਦਾ ਸੁਭਾਅ ਬਹੁਤ ਨਰਮ ਸੀ, ਉਸ ਦਾ ਕਿਹਾ ਨਾ ਮੋੜਦੀ। ਘਰ ਵਿੱਚ ਖੁਸ਼ੀ ਦਾ ਮਾਹੌਲ ਰਹਿਣ ਲੱਗਾ। ਜੋਗਿੰਦਰ ਕੌਰ ਵੀ ਹੁਣ ਖੁਸ਼ ਰਹਿਣ ਲੱਗੀ। ਸੁੱਖਾ ਨਿੱਕਾ ਹੋਣ ਕਰਕੇ ਰਾਜਵਿੰਦਰ ਨੂੰ ਆਪਣੇ ਪੁੱਤਰ ਵਾਂਗ ਰਾਜਵਿੰਦਰ ਉਸਨੂੰ ਆਪਣਾ ਪੁੱਤਰ ਹੀ ਸਮਝਦੀ ਸੀ, ਦੇਵਰ ਨਹੀਂ। ਰਾਜਵਿੰਦਰ ਦੇ ਘਰ ਆਉਣ ਨਾਲ ਬਹੁਤ ਵਧੀਆ ਮਾਹੌਲ ਹੋ ਗਿਆ। ਸਾਲ ਲੰਘ ਗਿਆ ਤੇ ਰਾਜਵਿੰਦਰ ਨੇ ਇੱਕ ਬੱਚੀ ਨੂੰ ਜਨਮ ਦਿੱਤਾ। ਸਾਰੇ ਬਹੁਤ ਖੁਸ਼, ਬੱਚੀ ਨੂੰ ਬਹੁਤ ਪਿਆਰ ਕਰਦੇ, ਹੱਸਦੇ ਖੇਡਦੇ। ਬੱਚੀ ਦਾ ਨਾਮ ਰਮਨ ਰੱਖ ਦਿੱਤਾ। ਜਿਵੇਂ ਉਸਦਾ ਉਸਦੇ ਘਰ ਬਾਜੀ ਆਈ ਹੁੰਦੀ, ਐਵੇਂ ਇੱਕ ਦੂਜੇ ਤੋਂ ਖੋਹ-ਖੋਹ ਕੇ ਚੁੱਕਦੇ। ਰਮਨ ਹੌਲੀ-ਹੌਲੀ ਵੱਡੀ ਹੋਣ ਲੱਗੀ, ਰਿੜਨ ਲੱਗੀ, ਮਗਰ-ਮਗਰ ਫਿਰਨ ਲੱਗੀ ਪਰਿਵਾਰ ਦੇ। ਦੇਖਦੇ ਹੀ ਦੇਖਦੇ ਤਿੰਨ ਸਾਲ ਲੰਘ ਗਏ। ਰਮਨ ਤਿੰਨ ਸਾਲ ਦੀ ਹੋ ਗਈ, ਭੱਜੀ ਫਿਰਦੀ, ਰੌਣਕ ਲਾਈ ਰੱਖਦੀ। ਰਾਜਵਿੰਦਰ ਨੇ ਫਿਰ ਇੱਕ ਬੱਚੀ ਨੂੰ ਜਨਮ ਦਿੱਤਾ। ਉਸ ਬੱਚੀ ਦਾ ਨਾਮ ਹਰਪ੍ਰੀਤ ਰੱਖ ਦਿੱਤਾ। ਹਰਪ੍ਰੀਤ ਅਜੇ ਤਿੰਨ ਮਹੀਨੇ ਦੀ ਹੀ ਹੋਈ ਸੀ ਕਿ ਪਲਵਿੰਦਰ ਦੀ ਮੌਤ ਹੋ ਗਈ। ਜੋਗਿੰਦਰ ਕੌਰ, ਜੋ ਕਿ ਪਹਿਲਾਂ ਹੀ ਇੱਕ ਜਵਾਨ ਪੁੱਤ ਨੂੰ ਖੋ ਚੁੱਕੀ ਸੀ, ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਅਚਾਨਕ ਹੋਈ ਮੌਤ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਰਾਜਵਿੰਦਰ ਸੁਣਦੇ ਹੀ ਬੇਹੋਸ਼ ਹੋ ਗਈ। ਜਲਦੀ ਨਾਲ ਉਹਨੂੰ ਦਵਾਈ ਦਵਾ ਠੀਕ ਕੀਤਾ। ਨਿੱਕੇ ਜਿਹੇ ਬੱਚੇ ਰਾਜਵਿੰਦਰ ਦਾ ਘਰ ਉੱਜੜ ਗਿਆ। ਜਿਸ ਜਗ੍ਹਾ ਤੇ ਜੋਗਿੰਦਰ ਕੌਰ ਛੱਤੀ ਸੈਂਤੀ ਸਾਲ ਪਹਿਲਾਂ ਖੜ੍ਹੀ ਸੀ, ਅੱਜ ਉਸੇ ਜਗ੍ਹਾ ਤੇ ਰਾਜਵਿੰਦਰ ਖੜ੍ਹੀ ਸੀ। ਸਸਕਾਰ ਕੀਤਾ ਗਿਆ। ਦਸ ਦਿਨ ਬਾਅਦ ਭੋਗ ਪਾ ਦਿੱਤਾ ਗਿਆ। ਰਾਜਵਿੰਦਰ ਦੇ ਪੇਕੇ ਆਏ ਹੋਏ ਸੀ। ਜੋਗਿੰਦਰ ਕੌਰ ਨੇ ਉਹਨਾਂ ਨਾਲ ਸਲਾਹ ਕਰਕੇ ਰਾਜਵਿੰਦਰ ਨੂੰ ਉਹਨਾਂ ਨਾਲ ਤੋਰਨਾ ਹੀ ਠੀਕ ਸਮਝਿਆ। ਜੋਗਿੰਦਰ ਕੌਰ ਇਹਨਾਂ ਰਾਹਾਂ ਤੋਂ ਲੰਘ ਚੁੱਕੀ ਸੀ। ਉਹਨੂੰ ਪਤਾ ਸੀ ਕਿ ਇਹ ਰਾਹ ਤੇ ਬਹੁਤ ਕੰਡੇ ਹੁੰਦੇ ਨੇ। ਰਾਜਵਿੰਦਰ ਅਜੇ ਜਵਾਨੀ ਵੇਲੇ ਹੀ ਇਕੱਲੀ ਕਿਵੇਂ ਕੱਟੂਗੀ? ਜੋਗਿੰਦਰ ਕੌਰ ਤਾਂ ਪੁੱਤ ਸੀ, ਆਹ ਤਾਂ ਧੀਆਂ ਸੀ ਤੇ ਧੀਆਂ ਦੀ ਮਾਂ ਕਿਵੇਂ ਇਕੱਲੀ ਰਹਿ ਸਕਦੀ ਹੈ? ਸੁੱਖਾ ਵੀ ਅਜੇ ਨਿੱਕਾ ਸੀ, ਨਹੀਂ ਤਾਂ ਰਾਜਵਿੰਦਰ ਨੂੰ ਉਹਦੇ ਘਰ ਬਿਠਾ ਦਿੱਤਾ ਜਾਂਦਾ। ਸਾਰਿਆਂ ਨੂੰ ਆਹੀ ਸਲਾਹ ਲੱਗੀ, ਪਰ ਰਾਜਵਿੰਦਰ ਬਹੁਤ ਰੋਈ। ਉਹ ਆਪਣੀ ਇੰਨੇ ਨਿੱਕੇ ਬੱਚੇ ਛੱਡਣਾ ਨਹੀਂ ਸੀ ਸਮਝਦੀ ਠੀਕ। ਹਰਪ੍ਰੀਤ ਤਾਂ ਅਜੇ ਤਿੰਨ ਮਹੀਨਿਆਂ ਦੀ ਸੀ, ਇੰਨੇ ਨਿੱਕੇ ਬੱਚੇ ਮਾਂ ਬਿਨਾਂ ਕਿਵੇਂ ਰਹਿ ਸਕਦੇ ਨੇ? ਪਰ ਦਾਦੀ ਜੋਗਿੰਦਰ ਕੌਰ ਨੇ ਰਾਜਵਿੰਦਰ ਨੂੰ ਤਸੱਲੀ ਦਿੱਤੀ ਕਿ ਮੈਂ ਇੱਕ ਮਾਂ ਬਣ ਕੇ ਹੀ ਤੇਰੀਆਂ ਧੀਆਂ ਨੂੰ ਪਾਲਾਂਗੀ। ਉਹ ਵੀ ਜੋਗਿੰਦਰ ਕੌਰ ਦਾ ਵੱਡਾ ਦਿਲ ਸੀ, ਨਹੀਂ ਤਾਂ ਉਹ ਨੂੰਹ ਦੇ ਨਾਲ ਧੀਆਂ ਨੂੰ ਵੀ ਧੱਕਾ ਦੇ ਸਕਦੀ ਸੀ। ਰਾਜਵਿੰਦਰ ਫੇਰ ਦੋ ਧੀਆਂ ਦੇ ਨਾਲ ਨਾ ਸਹੁਰੇ ਨਾ ਪੇਕੇ ਕਿਸੇ ਨੇ ਵਸਣ ਨਹੀਂ ਸੀ ਦੇਣਾ। ਸੁੱਖੀ ਸਾਂਦੀ ਕੱਲੀ ਜਵਾਨੀ ਕਿਵੇਂ ਕੱਟਦੀ। ਬੱਚਿਆਂ ਨੂੰ ਦਾਦੀ ਕੋਲ ਛੱਡ ਰਾਜਵਿੰਦਰ ਨੂੰ ਉਸਦੇ ਪੇਕੇ ਲੈ ਗਈ। ਪਰ ਰਾਜਵਿੰਦਰ ਦੀ ਰੂਹ ਤਾਂ ਆਪਣੀਆਂ ਕੁੜੀਆਂ ਕੋਲ ਹੀ ਸੀ। ਰਾਜਵਿੰਦਰ ਆਪਣੇ ਪੇਕੇ ਤਾਂ ਚਲੀ ਗਈ, ਪਰ ਆਪਣੇ ਬੱਚਿਆਂ ਬਿਨਾਂ ਉਹਨੂੰ ਚੈਨ ਨਹੀਂ ਸੀ ਆ ਰਿਹਾ। ਪਰ ਕੁਝ ਕਰ ਵੀ ਨਹੀਂ ਸੀ ਸਕਦੀ। ਧੀਆਂ ਦੀ ਕੌਣ ਮੰਨਦਾ ਹੈ? ਉਸ ਟਾਈਮ ਤਾਂ ਆਪਣਾ ਫੈਸਲਾ ਧੀਆਂ ਤੇ ਥੋਪਿਆ ਜਾਂਦਾ ਸੀ। ਕੁਝ ਮਹੀਨੇ ਬੀਤ ਗਏ। ਰਾਜਵਿੰਦਰ ਦੇ ਮਾਪੇ ਹੁਣ ਰਾਜਵਿੰਦਰ ਨੂੰ ਦੂਜੀ ਜਗ੍ਹਾ ਵਿਆਹ ਲਈ ਮਨਾਉਣ ਲੱਗੇ। ਧੀਆਂ ਤੇ ਜਿਵੇਂ ਬੋਝ ਹੁੰਦੀਆਂ ਨੇ। ਮਾਪੇ ਜਣਦੇ ਦਿਨ ਆਪਣੀ ਧੀ ਨੂੰ ਪੇਕੇ ਨਹੀਂ ਰੱਖ ਸਕਦੇ। ਆਹ ਦੌਰ ਅੱਜ ਵੀ ਚੱਲ ਰਿਹਾ ਹੈ। ਅੱਜ ਵੀ ਧੀ ਨੂੰ ਪੇਕੇ ਨਹੀਂ ਬਿਠਾ ਸਕਦੇ ਜ਼ਿਆਦਾ ਟਾਈਮ। ਰਾਜਵਿੰਦਰ ਲਈ ਇੱਕ ਮੁੰਡਾ ਲੱਭ ਕੇ ਉਸ ਕੁਝ ਕੁ ਮਹੀਨੇ ਮਗਰੋਂ ਉਸ ਦਾ ਵਿਆਹ ਕਰ ਦਿੱਤਾ ਗਿਆ। ਰਾਜਵਿੰਦਰ ਆਪਣੇ ਆਪ ਨੂੰ ਖੁਸ਼ ਤੇ ਦੇਖਦੀ ਦਬਾਉਂਦੀ ਸੀ, ਪਰ ਅੰਦਰੋਂ ਖੁਸ਼ ਨਹੀਂ ਸੀ। ਪਤੀ ਰਾਜਵਿੰਦਰ ਨਾਲ ਬਹੁਤ ਪਿਆਰ ਕਰਦਾ ਸੀ। ਰਾਜਵਿੰਦਰ ਬਹੁਤ ਨਰਮ ਸੁਭਾਅ ਦੀ ਸੀ, ਪਰ ਆਪਣੀਆਂ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਨਹੀਂ ਸੀ ਭੁਲਾ ਰਹੀ। ਭੁਲਾ ਕਿਵੇਂ ਦਿੰਦੀ, ਉਸਦਾ ਆਪਣਾ ਆਂਦਰਾਂ ਸੀ ਉਸਦੀਆਂ। ਪਰ ਰਾਜਵਿੰਦਰ ਨੂੰ ਸਖਤ ਮਨ੍ਹਾ ਕੀਤਾ ਗਿਆ ਸੀ ਕਿ ਉਹ ਆਪਣੇ ਸਹੁਰੇ ਘਰ ਜਾ ਕੇ ਵਾਰ-ਵਾਰ ਧੀਆਂ ਦਾ ਜ਼ਿਕਰ ਨਾ ਕਰੇ। ਉਹਨਾਂ ਦੋਨਾਂ ਜੀਆਂ ਵਿੱਚ ਜਾਂ ਸਹੁਰੇ ਪਰਿਵਾਰ ਵਿੱਚ ਮਨ-ਮੁਟਾਵ ਹੋ ਸਕਦਾ। ਭਾਵੇਂ ਸਹੁਰੇ ਪਰਿਵਾਰ ਨੂੰ ਪਹਿਲਾਂ ਵਿਆਹ ਤੇ ਧੀਆਂ ਬਾਰੇ ਸਭ ਕੁਝ ਦੱਸਿਆ ਗਿਆ ਸੀ, ਫਿਰ ਵੀ ਵਾਰ-ਵਾਰ ਜ਼ਿਕਰ ਕਰਨ ਨਾਲ ਰਾਜਵਿੰਦਰ ਨੂੰ ਬੁਰਾ ਸੁਣਨਾ ਪੈਂਦਾ ਸੀ। ਰਾਜਵਿੰਦਰ ਅੰਦਰ ਹੀ ਅੰਦਰ ਘੁੱਟਦੀ ਗਈ। ਸਾਲ ਲੰਘ ਗਿਆ ਤਾਂ ਰਾਜਵਿੰਦਰ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਰਾਜਵਿੰਦਰ ਉਹਨੂੰ ਦੇਖ ਖੁਸ਼ ਤਾਂ ਸੀ, ਪਰ ਉਹਦੇ ਆਉਣ ਨਾਲ ਆਪਣੀਆਂ ਪਹਿਲੀਆਂ ਬੇਟੀਆਂ ਨੂੰ ਯਾਦ ਕਰਨ ਲੱਗਦੀ। ਉਸ ਬੇਟੀ ਦਾ ਨਾਮ ਕੁਲਜਿੰਦਰ ਰੱਖਿਆ ਗਿਆ। ਕਦੀ-ਕਦੀ ਰਾਜਵਿੰਦਰ ਇਕੱਲੀ ਬੈਠ ਕੇ ਰੋਂਦੀ ਰਹਿੰਦੀ, ਚੋਰੀ ਪਰਿਵਾਰ ਤੋਂ, ਆਹ ਸੋਚ ਕੇ ਕਿ ਉਸ ਦੀਆਂ ਧੀਆਂ ਕਿਵੇਂ ਹੋਣਗੀਆਂ, ਕਿੱਦਾਂ ਪਲ ਰਹੀਆਂ ਹੋਣਗੀਆਂ। ਮਾਂ ਤੇ ਧੀਆਂ ਦਾ ਰਿਸ਼ਤਾ ਬਹੁਤ ਮਜ਼ਬੂਤ ਹੁੰਦਾ ਹੈ। ਤਾਂ ਹੀ ਇੱਧਰ ਹਰਪ੍ਰੀਤ ਬਿਨ ਮਾਂ ਤੋਂ, ਜਿਸ ਨੇ ਆਪਣੀ ਮਾਂ ਨਾਲ ਬਸ ਤਿੰਨ ਮਹੀਨੇ ਹੀ ਬਿਤਾਏ ਸੀ, ਉਸ ਨੂੰ ਤਾਂ ਮਾਂ ਦਾ ਚਿਹਰਾ ਵੀ ਪਤਾ ਨਹੀਂ ਸੀ। ਹੁਣ ਤਿੰਨ ਸਾਲ ਹੋ ਗਏ ਸੀ ਰਮਨ ਛੇ ਸਾਲ ਦੀ ਰਮਨ ਸਕੂਲ ਜਾਣ ਲੱਗ ਪਈ। ਉਹਨਾਂ ਦੀ ਦਾਦੀ ਉਹਨਾਂ ਦੀ ਪੂਰੀ ਦੇਖਭਾਲ ਕਰਦੀ। ਤਿੰਨ ਮਹੀਨੇ ਦੇ ਬੱਚੇ ਨੂੰ ਸਾਂਭਣਾ ਬਿਨਾਂ ਮਾਂ ਦੇ ਬਹੁਤ ਸਾਂਭਣਾ ਔਖਾ ਹੁੰਦਾ ਹੈ, ਪਰ ਜੋਗਿੰਦਰ ਕੌਰ ਨੇ ਇਹ ਬਖੂਬੀ ਨਿਭਾਈ।
ਆਪਣੀ ਜ਼ਿੰਮੇਵਾਰੀ। ਸੁੱਖਾ ਸੁੱਖੇ ਦੀ ਵੀ ਪੜ੍ਹਾਈ ਪੂਰੀ ਹੋ ਗਈ ਸੀ ਹੁਣ। ਹੁਣ ਉਹ ਕੋਈ ਕੰਮਕਾਰ ਦੀ ਤਲਾਸ਼ ਵਿੱਚ ਸੀ। ਆਖਰਕਾਰ ਉਹ ਹੁਣ ਸਾਰੀ ਜ਼ਿੰਮੇਵਾਰੀ ਉਸੇ ਦੇ ਸਿਰ ਤੇ ਪਈ ਸੀ, ਮਾਂ ਦੀ ਤੇ ਦੋ ਬੱਚੀਆਂ ਦੀ। ਸੁੱਖਾ ਉਧਰ ਰਾਜਵਿੰਦਰ ਇੰਨੀ ਹੱਦ ਤੱਕ ਬਿਮਾਰ ਹੋ ਜਾਂਦੀ ਸੀ, ਕਈ ਵਾਰ ਤਾਂ ਡਿੱਗ ਪੈਂਦੀ ਸੀ। ਕਦੇ ਤੰਦਰੁਸਤ ਰਹੀ ਤੇ ਕਦੀ ਪਹਿਲਾਂ ਵਾਂਗ ਹੋ ਜਾਂਦੀ। ਇੱਕ ਦਿਨ ਰਾਜਵਿੰਦਰ ਆਪਣੀ ਬੱਚੀ ਦੇ ਨਾਲ ਤਰਨ ਤਾਰਨ ਸਾਹਿਬ ਮੱਥਾ ਮੱਸਿਆ ਤੇ ਇਸ਼ਨਾਨ ਕਰਨ ਲਈ ਆਈ। ਰਾਜਵਿੰਦਰ ਦਾ ਪਿੰਡ ਤਰਨ ਤਾਰਨ ਸਾਹਿਬ ਦੇ ਕੋਲ ਹੀ ਸੀ। ਜਦ ਉੱਥੇ ਉਹ ਆਪਣੀ ਬੱਚੀ ਨੂੰ ਇਸ਼ਨਾਨ ਕਰਾ ਰਹੀ ਸੀ ਤਾਂ ਜੋਗਿੰਦਰ ਕੌਰ ਦੇ ਪਿੰਡ ਦੀ ਇੱਕ ਔਰਤ ਉਹਨੂੰ ਮਿਲੀ। ਉਹਨਾਂ ਹਾਲ ਚਾਲ ਦੱਸਿਆ ਤੇ ਉਹ ਹੁਣ ਕਿਹੜੇ ਪਿੰਡ ਵਿਆਹੀ ਹੈ, ਉਸ ਨੂੰ ਪੁੱਛਿਆ। ਰਾਜਵਿੰਦਰ ਆਪਣਿਆਂ ਆਪਣੀਆਂ ਧੀਆਂ ਬਾਰੇ ਪੁੱਛ ਰਹੀ ਸੀ ਤਾਂ ਪਿੰਡ ਦੀ ਔਰਤ ਨੇ ਸਭ ਠੀਕ ਠਾਕ ਦੱਸਿਆ ਕਿ ਉਹਨਾਂ ਦੀ ਦਾਦੀ ਉਹਨਾਂ ਦਾ ਬਹੁਤ ਕਰਦੀ ਹੈ, ਉਹ ਦੋਵੇਂ ਸਕੂਲ ਜਾਂਦੀਆਂ ਨੇ। ਰਾਜਵਿੰਦਰ ਨੂੰ ਆਹ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਉਹਨਾਂ ਉਸਦੀਆਂ ਧੀਆਂ ਠੀਕ ਨੇ। ਰਾਜਵਿੰਦਰ ਨੂੰ ਪਤਾ ਸੀ ਕਿ ਹੁਣ ਧੀਆਂ ਨਾਲ ਕਿਸੇ ਮਿਲਣ ਨਹੀਂ ਜਾਣ ਦੇਣਾ। ਉਸ ਔਰਤ ਨੇ ਘਰ ਆ ਕੇ ਜੋਗਿੰਦਰ ਕੌਰ ਨੂੰ ਦੱਸਿਆ ਕਿ ਰਮਨ ਹੋਣਾਂ ਦੀ ਮਾਂ ਮਿਲੀ ਸੀ। ਆਹ ਗੱਲ ਰਮਨ ਤੇ ਹਰਪ੍ਰੀਤ ਨੂੰ ਵੀ ਸੁਣ ਗਈ ਸੀ। ਉਹਨੇ ਦੱਸਿਆ ਕਿ ਉਹ ਤਰਨ ਤਾਰਨ ਸਾਹਿਬ ਦੇ ਕੋਲ ਪਿੰਡ ਲੋਕੇ ਵਿਆਹੀ ਹੋਈ ਹੈ। ਰਮਨ ਤੇ ਹਰਪ੍ਰੀਤ ਨੇ ਉਸ ਦਿਨ ਹੀ ਆਪਣੀ ਮਾਂ ਦਾ ਪਿੰਡ ਆਪਣੇ ਮਨ ਵਿੱਚ ਪੱਕਾ ਕਰ ਲਿਆ। ਅਸੀਂ ਇੱਕ ਵਾਰ ਆਪਣੀ ਮਾਂ ਨੂੰ ਜ਼ਰੂਰ ਮਿਲਣਾ ਹੈ। ਉਹਨਾਂ ਨੂੰ ਅੱਜ ਵੀ ਪਤਾ ਸੀ ਕਿ ਚਾਚਾ ਜੀ ਜਾਂ ਦਾਦੀ ਕਦੇ ਵੀ ਮਿਲਣ ਨਹੀਂ ਦੇਣਗੇ। ਉਹ ਆਪਣੇ ਨਾਂ ਵਿੱਚ ਆਪਣੀ ਮਾਂ ਨੂੰ ਮਿਲਣ ਦੇ ਸੁਪਨੇ ਸਜਾਉਣ ਲੱਗੀਆਂ। ਚਾਏ ਚਾਏ ਉਹਨਾਂ ਦੀ ਦਾਦੀ ਉਹਨਾਂ ਦਾ ਬਹੁਤ ਕਰਦੀ ਸੀ, ਪਰ ਕੀਦੇ ਕਹਿੰਦੇ ਨੇ ਨਾ ਕਿ ਮਾਂ ਤਾਂ ਮਾਂ ਹੀ ਹੁੰਦੀ ਹੈ। ਮਾਂ ਨਾਲ ਧੀ ਰੁੱਸਦੀ ਵੀ ਹੈ ਤੇ ਮਾਂ ਨਾਲ ਧੀ ਸਹੇਲੀ ਵਾਂਗ ਗੱਲਾਂ ਵੀ ਕਰਦੀ ਹੈ, ਪਰ ਦਾਦੀ ਨਾਲ ਆਹ ਸਭ ਕੁਝ ਨਹੀਂ ਕਰ ਸਕਦੀਆਂ। ਦਾਦੀ ਕਰਦੀ ਬਹੁਤ ਸੀ, ਪਰ ਨਾਂ ਦੀ ਥਾਂ ਮਾਂ ਦੀ ਥਾਂ ਨਹੀਂ ਲੈ ਸਕਦੀ ਸੀ। ਹਰਪ੍ਰੀਤ, ਜਿਸਨੇ ਮਾਂ ਦੇਖੀ ਵੀ ਨਹੀਂ ਸੀ, ਉਸ ਨੂੰ ਮਾਂ ਮਿਲਣ ਦੀ ਬਹੁਤ ਖਿੱਚ ਸੀ। ਇਹ ਭਾਗ ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਤੁਹਾਨੂੰ ਸੁਣਾਵਾਂਗੇ ਜੀ। ਸਤਵਿੰਦਰ ਕੌਰ ਦੀ ਰਚਨਾ ਇਹ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।